ਆਹ ਜਿਹੜੀ ਚੀਜ਼ ਤੁਸੀਂ ਕੈਮਰੇ ਦੇ ਸਾਹਮਣੇ ਦੇਖ ਰਹੇ ਹੋ, ਇਹ ਚੀਜ਼ ਬਹੁਤ ਹੀ ਅਨੋਖੇ ਬਿਸਕੁਟ ਹੈ। ਇਹ ਬਿਸਕੁਟ ਨਾ ਤਾਂ ਵੱਡੀ ਕੰਪਨੀ ਦੇ ਆ, ਨਾ ਦੇਸੀ ਆ, ਨਾ ਆਟੇ ਦੇ ਆ, ਨਾ ਸੂਜੀ ਦੇ ਆ ਤੇ ਨਾ ਹੀ ਹੋਰ ਕਿਸੇ ਚੀਜ਼ ਦੇ ਆ। ਇਹ ਬਿਸਕੁਟ ਬਹੁਤ ਅਨੋਖੇ ਆ। ਇਹ ਬਿਸਕੁਟ ਨੇ ਮਿੱਟੀ ਦੇ। ਇਹ ਮਿੱਟੀ ਦੇ ਬਿਸਕੁਟ ਕੌਣ ਖਾਂਦਾ, ਕਿੱਥੇ ਮਿਲਦੇ ਆ ਤੇ ਕੀ ਕੀ ਇਹਦੇ ਬਾਰੇ ਇਹਦੇ ਚ ਖਾਸੀਅਤ ਹੈ, ਇਹ ਸਾਰਾ ਕੁਝ ਦੱਸਾਂਗੇ। ਇਹਨੂੰ ਬਣਾਉਣ ਵਾਲੇ ਮਾਤਾ ਸਾਡੇ ਨਾਲ ਬੈਠੇ ਆ ਤੇ ਮਾਤਾ ਦੱਸਣਗੇ ਵੀ ਇਹਨਾਂ ਬਿਸਕੁਟਾਂ 'ਚ ਕੀ ਖਾਸੀਅਤ ਹੈ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਮਾਤਾ, ਇਹ ਕਿਹੜੇ ਬਿਸਕੁਟ ਹੈ ਇਹ?
ਇਹ ਮਿੱਟੀ ਦੇ ਬਿਸਕੁਟ ਹੈਗੇ।
ਅੱਛਾ।
ਸੱਤ ਭਾਂਤ ਦੀ ਮਿੱਟੀ ਹੁੰਦੀ ਹੈ।
ਸੱਤ ਭਾਂਤ ਦੀ?
ਹਾਂ।
ਅੱਛਾ।
ਤੇ ਖਾਣ ਨੂੰ ਬਹੁਤ ਚੰਗੀ ਲੱਗਦੀ ਹੈ।
ਅੱਛਾ।
ਜਿਹਦੇ ਖੂਨ ਘੱਟ ਹੋਏ, ਪੂਰਾ ਹੋ ਜਾਂਦਾ।
ਹਾਂ, ਅੱਛਾ, ਇਹਨਾਂ ਚ ਇੰਨੀ ਖਾਸੀਅਤ ਹੈ?
ਹਾਂ, ਹਾਂ, ਇੰਨੀ ਖਾਸੀਅਤ ਹੈ। ਦਵਾਈ ਸੇ ਆਰਾਮ ਨਹੀਂ ਆਊਗਾ, ਇਹ ਤੇ ਬਿਸਕੁਟਾਂ ਦਾ ਆ ਜਾਊਗਾ।
ਹਾਂ, ਅੱਛਾ।
ਹਾਂ,
ਤੇ ਇਹ ਖਾਣ ਚ ਸਵਾਦ ਹੁੰਦੇ ਆ?
ਵਧੀਆ ਹੁੰਦੀ ਹੈ।
ਅੱਛਾ।
ਹਰੇਕ ਰਾਹ ਚੱਲਦੇ ਕਹਿੰਦੇ ਇੱਕ ਪਾਪੜੀ ਮੈਨੂੰ ਦੇਈ।
ਅੱਛਾ।
ਮੈਂ ਕਿਹਾ 1 ਰੁਪਿਆ ਲੱਗੂਗਾ।
ਅੱਛਾ, 1 ਰੁਪਏ ਦਾ ਇੱਕ ਬਿਸਕੁਟ ਹੈ ਇਹ।
ਹੋਰ ਮੈਂ ਕਿਹਾ ਐਵੇਂ ਥੋੜੀ ਆਉਂ, ਇਹ ਐਵੇਂ ਥੋੜੀ ਆਉਂਦੀ ਹੈ। ਮੈਂ ਕਿਹਾ ਪੈਸੇ ਲੱਗਦੇ ਆ।
ਹਾਂ, ਸੱਤ ਭਾਂਤ ਦੀ ਮਿੱਟੀ ਲਾ ਕੇ ਫਿਰ ਇਹਨੂੰ ਬਣਾਉਣਾ, ਫਿਰ ਇਹਨਾਂ ਨੂੰ ਭੁੰਨਦੇ ਹੋ?
ਮੈਂ ਕਿਹਾ ਹਾਂ ਹਾਂ, ਭੁੰਨਦੇ ਭੱਠੀ ਦੇ ਵਿੱਚ ਪਕਾਉਂਦੇ ਆ।
ਅੱਛਾ।
ਫੇਰ ਕੋਈ ਇਹਨੂੰ ਲਿਆ ਕੇ ਬੋਰੀ ਮੈਂ ਗੱਟੇ ਭਰ ਦਿੰਦੇ ਆ।
ਅੱਛਾ।
ਗੱਟਾ ਭਰ ਕੇ ਖੋਲ ਕੇ ਤੇ ਟੋਟੇ ਹੋ ਜਾਂਦੇ ਆ।
ਹਾਂ।
ਉਹ ਟੋਟੇ ਨਿਆਰੇ ਵੇਚਣੇ ਪੈਂਦੇ ਆ ਤੇ ਇਹ ਨਿਆਰੀ ਵੇਚਣੀ ਪੈਂਦੀ ਹੈ।
ਅੱਛਾ। ਅੱਛਾ, ਇਹ ਬਣਾਇਆ ਹੈ ਨਾ ਗੋਲ ਵਧੀਆ, ਐ ਜੇ ਥੱਪ ਕੇ ਜੇ ਬਣਾਇਆ ਹੈ ਨਾ ਜੀ।
ਹਾਂ ਹਾਂ
ਆਹ ਵੇਖੋ ਵੀ ਬਿਸਕੁਟ ਨੂੰ ਪੂਰਾ ਉਸ ਤਰੀਕੇ ਨਾਲ ਗੋਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਚ ਸੱਤ ਭਾਂਤ ਦੀ ਮਿੱਟੀ ਹੈ ਤੇ ਜੇ ਕਿਸੇ ਦਾ ਖੂਨ ਘੱਟ ਹੋਵੇ ਉਹ ਖਾ ਲੇ ਤੇ ਇਹ ਬਿਸਕੁਟ ਕਿੰਨੇ ਚਿਰ ਚ ਮਾਤਾ ਫਿਰ ਇਹ ਖੂਨ ਵੱਧ ਜਾਂਦਾ?
ਹਾਂ, ਖੂਨ ਹੋ ਜਾ ਵੱਧ ਜਾਂਦਾ ਇੱਕ ਹਫ਼ਤੇ ਸੇ।
ਅੱਛਾ, ਇੱਕ ਹਫ਼ਤੇ ਚ ਖੂਨ ਵੱਧ ਜਾਂਦਾ ਹੈ, ਕਿੰਨਾ ਹੀ ਘੱਟ ਹੋਵੇ।
ਹੋਰ ਹਾਂ, ਬਲਕ ਆਉਂਦੀ ਹੈ ਇਹਦੀ, ਫਿਰ ਚੰਗੀ ਲੱਗਦੀ ਤਾਂ ਹੋਰ ਲੈ ਜਾਂਦੇ ਹੈਗੇ ਅਗਲੇ।
ਹਾਂ। ਅੱਛਾ, ਮਤਲਬ
ਇਹ ਤਾਂ ਕੁੜੀਆਂ ਵੀ ਖਾਂਦੀ ਹੈ, ਛੋਟੀਆਂ ਛੋਟੀਆਂ, ਬੱਚੇ ਵੀ ਖਾਂਦੇ ਹੈਗੇ।
ਅੱਛਾ। ਅੱਛਾ, ਇਹਦਾ ਕੋਈ ਨੁਕਸਾਨ ਨਹੀਂ?
ਹੋਰ ਨਾ, ਕੋਈ ਨੁਕਸਾਨ ਨਹੀਂ ਹੈ।
ਅੱਛਾ।
ਨੁਕਸਾਨ ਹੋਈ ਹੈ ਤਾਂ ਆਪਾਂ ਵੇਚਣਾ ਹੀ ਟਾਲ ਕਰ ਦਾਂਗੇ।
ਹਾਂ, ਤੇ ਇਹ ਬਹੁਤ ਫਾਇਦੇਮੰਦ ਚੀਜ਼ ਹੈ।
ਹਾਂ ਹਾਂ, ਵਧੀਆ ਹੈਗੀ।
ਤੇ ਤੁਹਾਡੇ ਤੋਂ ਕਿੰਨੇ ਕੁ ਲੋਕ ਲੈ ਕੇ ਜਾਂਦੇ ਆ?
ਲੈ ਜਾਵਾਂ ਪਹਿਲਾਂ ਤਾਂ ਜ਼ਿਆਦਾ, ਜਦੋਂ ਚਸਕਾ ਜ਼ਿਆਦਾ ਸੀ ਉਦੋਂ ਜ਼ਿਆਦਾ ਲੈ ਜਾਂਦੇ ਸੀ, ਤੇ ਹੁਣ ਘੱਟ ਲੈ ਜਾਂਦਾ ਹੁਣ ਲੱਗ ਗਏ।
ਹਾਂ ਹਾਂ, ਹੁਣ ਘਟ ਗਏ ਥੋੜਾ ਹੈ।
ਹੁਣ ਸਾਰੇ ਰੱਖਣ ਲੱਗ ਗਏ ਤਾਂ ਘਟ ਗਈ।
ਅੱਛਾ, ਹੁਣ ਬਹੁਤ ਰੱਖਣ ਲੱਗ ਗਏ ਹੈ।
ਸਾਰੇ ਸਾਰੇ ਕੁਮਾਰ ਰੱਖਣ ਲੱਗੇ।
ਅੱਛਾ, ਪਹਿਲਾਂ ਤੁਸੀਂ ਵੇਚਦੇ ਸੀ ਇਕੱਲੇ?
ਪਹਿਲਾਂ ਅਸੀਂ ਬੋਣੀ ਕਰੀ ਸੀ, ਅਸੀਂ ਮੰਗਾਈ ਸੀ,
ਅੱਛਾ, ਤੇ ਪਤਾ ਲੱਗਿਆ ਵੀ ਇਹ ਬਿਸਕੁਟ ਐ ਬਣ ਸਕਦੇ ਆ।
ਇਹ ਲਿਆਏ ਸੀ, ਮਸੂਰੀ ਕਰੀ ਸੀ ਪਹਿਲਾਂ, ਹੁਣ ਨਾਮ ਆਈ ਸੀ ਤਾਂ ਪਤਾ ਲੱਗਿਆ ਸਾਨੂੰ।
ਅੱਛਾ। ਅੱਛਾ। ਅੱਛਾ, ਜਿਵੇਂ ਹੁਣ ਹੋਰ ਵੀ ਦੁਨੀਆ ਨੂੰ ਪਤਾ ਲੱਗ ਜੂ ਹਨਾ।
ਹੋਰ ਹੋਰ
ਤੇ ਤੁਸੀਂ ਆਪ ਖਾਧਾ ਕਦੇ?
ਨਾ, ਮੈਂ ਨਹੀਂ ਖਾਂਦੀ
ਆਪ ਨਹੀਂ ਖਾਂਦੇ ਆ ਬਿਸਕੁਟ, ਇਹ ਕੀ ਚੱਕਰ ਫਿਰ?
ਨਾ, ਆਪਣਾ ਆਪਾਂ ਨੂੰ ਬੜਾ ਕੇ ਨਹੀਂ ਆਉਂਦੀ।
ਹੂੰ। ਹਾਂ, ਇਹ ਫਿਰ ਹੁਣ ਜਦੋਂ ਲੋਕ ਆਉਂਦੇ ਆ ਵੀ ਕੀ ਕਹਿ ਦਿੰਦੇ ਆ ਵੀ ਬਈ ਆਹ ਬਿਸਕੁਟ?
ਇੱਕ ਆਹ ਬਿਸਕੁਟ ਦੇ ਦੋ ਮਿੱਟੀ ਦੇ,
ਹੂੰ ਹੂੰ। ਇਹ ਕਿੰਨੇ ਦਾ ਵੇਚਦੇ ਹੋ?
ਮਿੱਟੀ 1 ਰੁਪਏ ਦਾ ਇੱਕ।
1 ਰੁਪਏ ਦਾ ਇੱਕ ਹੈ, ਸਸਤਾ ਹੀ ਹੈ।
ਹੋਰ
ਹੂੰ।
ਤੇ ਜਿਵੇਂ ਉਹ ਹੈ, ਜਿਹੜੇ ਲੈ ਜਾਂਦੇ ਆ, ਉਹ ਦੁਬਾਰਾ ਵੀ ਆਉਂਦੇ ਆ ਫਿਰ?
ਹਾਂ, ਆਉਂਦੇ ਆ। ਕੋਈ 5 ਰੁਪਏ ਦੀ ਮੰਗਦੇ, ਕੋਈ ਰੁਪਏ ਦੀ ਮੰਗਦੇ, ਕੋਈ 2 ਦੀ ਮੰਗਦੀ ਹੈ।
ਹਾਂ।
ਮੈਂ ਰੁਪਏ ਰੁਪਏ ਦੀ ਨਹੀਂ ਆਉਂਦੀ ਹੈਗੀ।
ਅੱਛਾ, ਕਿੰਨੇ ਦੇ ਦਿੰਨੇ ਆ ਫਿਰ?
ਇਹ 10 ਰੁਪਿਆਂ ਤੋਂ ਘੱਟ ਦਿੰਦੇ ਹੀ ਨਹੀਂ।
ਦਸਾਂ ਦਾ ਹੈ।
5 ਰੁਪਏ ਦੀ ਕੀ ਦਈਏ ਅਗਲੇ ਨੂੰ, ਸ਼ਰਮ ਆਉਂਦੀ ਦਿੰਦੇ ਹੀ। ਅੱਜ ਕੱਲ੍ਹ ਜਵਾਕ ਨਹੀਂ ਬੋਲਦਾ 5 ਰੁਪਏ, 10 ਰੁਪਏ ਬਿਨਾਂ।
ਹਾਂ, ਇਹ ਤਾਂ ਹੈ। ਤੇ ਮਾਤਾ, ਜਿਵੇਂ ਉਹ ਹੈ ਵੀ ਕਈ ਵਾਰੀ ਕੋਈ ਆ ਕੇ ਦੱਸਦਾ ਵੀ ਬਹੁਤ ਸਵਾਦ ਸੀ, ਸਾਡੇ ਤਾਂ ਖੂਨ ਘੱਟ ਸੀ, ਹੁਣ ਵੱਧ ਗਿਆ, ਦੱਸਦੇ ਆ ਲੋਕ ਆ ਕੇ?
ਹਾਂ।
ਹੈ?
ਹਾਂ।
ਅੱਛਾ।
ਹੋਰ।
ਦੱਸਿਆ ਕਿਸੇ ਨੇ ਵੀ ਖੂਨ ਵੱਧ ਗਿਆ ਸਾਡਾ, ਘੱਟ ਸੀ?
ਦੱਸਦੇ ਆ ਆਪ ਹੀ।
ਕੀ ਕਹਿੰਦੇ ਆ?
ਕਹਿੰਦਾ ਖੂਨ ਪੂਰਾ ਹੋ ਗਿਆ।
ਅੱਛਾ।
ਕੋਈ ਦੱਸ ਦਿੰਦੇ, ਕੋਈ ਨਹੀਂ ਦੱਸਦੇ।
ਹਾਂ, ਕੋਈ ਨਹੀਂ ਵੀ ਦੱਸਦਾ ਹੋਊਗਾ।
ਹਾਂ।
ਤੇ ਇਹਨੂੰ ਲੈ ਕੇ ਵੀ ਕਈ ਵਾਰੀ ਕੋਈ ਹੋਰ ਆਇਆ ਵੀ ਹੋਰ ਗਾਹਕ ਵੀ ਅਸੀਂ ਵੀ ਆਵੇ ਹੋਰ ਲੈਨੇ ਆ, ਵੀ ਮੈਂ ਹੋਰ ਵੀ ਨਾਲ ਲੈ ਕੇ ਆਇਆ ਕਿਸੇ ਨੂੰ ਜਾਂ ਲੈ ਕੇ ਆਈ ਆ ਵੀ ਆਵੇ?
ਲੈ ਕੇ ਘਣੀ ਆਉਂਦੇ ਹੈਗੇ ਇਹ ਚੀਜ਼ ਖਾਣ ਖਾਤਰ, ਵਾਧੂ ਆਉਂਦੇ।
ਅੱਛਾ। ਹੈ? ਅੱਛਾ, ਲੁੱਕ ਕੇ ਆਉਂਦੇ ਆ, ਹੈਂ?
ਹਾਂ, ਲੁੱਕ ਗਏ ਕਿਉਂ?
ਹਾਂ।
ਬੰਦੇ ਦੇ ਸਾਗੇ ਆਉਂਦੀ ਹੈ।
ਅੱਛਾ।
ਔਰ ਬੰਦਾ ਆਪ ਦਰਾ ਕੇ ਲੈ ਜਾਂਦਾ ਹੈ।
ਅੱਛਾ।
ਕਹਿੰਦੇ ਬਾਹਲੀਆਂ ਨਾ ਦੇਈ ਆਂਟੀ, 10 ਰੁਪਈਆਂ ਤੋਂ ਵੱਧ ਨਾ ਦੇਈ।
<laughs>
ਕਿ ਘਣੀ ਹੋ ਤਾਂ ਘਣੀ ਖਾਊਗੀ, ਐਂ ਕਹਿੰਦੇ।
ਹਾਂ, ਇਹ ਸਵਾਦ ਹੈ ਫਿਰ ਜ਼ਿਆਦਾ ਖਾਧਾ ਜਾਂਦਾ ਹੈ, ਜ਼ਿਆਦਾ ਹੋਵੇ ਤਾਂ।
ਹਾਂ,
ਹੁਣ ਤਾਂ ਇਹਦਾ ਜਿਹੜਾ ਸਵਾਦ ਹੈ ਮਾਤਾ, ਇਹ ਕਿਹੋ ਜਿਹਾ ਸਵਾਦ ਹੈ?
ਆਪਾਂ ਤਾਂ ਖਾਧੀ ਨਹੀਂ ਹੈਗੀ।
ਨਹੀਂ, ਕੀ ਦੱਸਦੇ ਆ ਵੀ ਲੋਕ ਜਿਹੜੇ ਖਾਂਦੇ ਆ ਉਹ ਕੀ?
ਇਹ ਬਲਕ ਆਉਂਦੀ ਹੈ, ਜਿਵੇਂ ਰੋਟੀ ਖਾਂਦੇ ਆਪਾਂ, ਭੁੱਖ ਲੱਗਦੀ ਹੈ, ਰੋਟੀ ਖਾ ਕੇ ਹਾਜ਼ਮ ਹੋ ਜਾਂਦੀ ਹੈ।
ਅੱਛਾ। ਹਾਂ ਹਾਂ ਹਾਂ, ਇਹ ਵੀ ਹਜਮ ਹੋ ਜਾਂਦੀ ਹੈ ਤਾਂ ਨਹੀਂ ਕਦੇ ਵੀ ਗਲਤ ਵੀ ਇਹ ਉਹ ਹੋਵੇ ਵੀ ਪੇਟ 'ਚ ਜੰਮ ਜਾਂਦੀ ਹੋਵੇ?
ਐ ਹੈ। ਨਹੀਂ ਨਹੀਂ ਨਹੀਂ, ਇਹ ਜੰਮਣ ਵਾਲੀ ਨਹੀਂ, ਗਾਚਣੀ ਜੰਮ ਜਾਂਦੀ ਹੈ, ਵਰਤੇ ਜੰਮ ਜਾਂਦੀ ਹੈ, ਇਹ ਨਹੀਂ ਜੰਮਦੇ ਨਾ।
ਅੱਛਾ। ਹਾਂ, ਇਹ ਨਹੀਂ ਜੰਮਦੀ ਹੈ। ਅੱਛਾ, ਇਹ ਸਹੀ ਰਹਿੰਦੀ ਹੈ। ਹੂੰ।
ਇਹ ਪਕਾਈ ਹੋਈ ਹੈ, ਕੱਚੀ ਤੋਂ ਖਰਾਬ ਕਰਦੀ।
ਅੱਛਾ, ਠੀਕ ਹੈ।
ਹੂੰ।
ਤਾਂ ਮੈਂ ਫੇਰ ਵਿੱਕੀ ਨੂੰ ਕਹਿਣਾ ਵੀ ਵਿੱਕੀ ਬਈ ਆਹ ਦਿਖਾ, ਆਹ ਬਿਸਕੁਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹਨਾਂ 'ਚ ਖੂਨ ਦੀ ਕਮੀ ਪੂਰੀ ਕਰ ਦਿੰਦੇ ਆ ਤੇ ਮਿੱਟੀ ਦੇ ਬਿਸਕੁਟ ਆ ਜਿਹੜੇ ਤੁਸੀਂ ਪਹਿਲਾਂ ਵੀ ਕਦੇ ਨਹੀਂ ਦੇਖੇ ਹੋਣੇ।
ਆ ਜਾ।
ਤੁਹਾਨੂੰ ਇਹ ਕਿਵੇਂ ਲੱਗੀ ਵੀਡੀਓ? ਜੇਕਰ ਚੰਗੀ ਲੱਗੀ ਤਾਂ ਤੁਸੀਂ ਜ਼ਰੂਰ ਇਸ ਨੂੰ ਸ਼ੇਅਰ ਕਰ ਦਿਓ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।